ਕੇਂਦਰ ਸਰਕਾਰ ਨੂੰ 15 ਦਿਨਾਂ ਦੇ ਅੰਦਰ ਜਵਾਬ ਪੇਸ਼ ਕਰਨ ਨੂੰ ਕਹਿ ਭਾਈ ਰਾਜਵਾਨਾ ਦੇ ਕੇਸ ਦੇ ਦੇਖੋ ਮੈਂ ਪ੍ਰੈਜ਼ੀਡੈਂਟ ਅਕਾਲੀ ਦਲ ਵੀ ਐਸਜੀਪੀਸੀ ਪ੍ਰਧਾਨ ਸਾਹਿਬ ਨੇ ਸਾਰੇ ਪੰਜਾਬ ਸਮੂਹ ਚਿੱਕ ਸਮੂਚੀ ਸਿੱਖ ਕੌਮ ਦੀ ਭਾਵਨਾ ਅਸੀਂ ਪ੍ਰਧਾਨ ਮੰਤਰੀ ਨੂੰ ਅਪੀਲ ਕੀਤੀ ਹੈ ਤੇ ਮੇਰੇ ਆਪਣੇ ਹੋਮ ਮਿਨਿਸਟਰ ਉਹਨਾਂ ਨੂੰ ਵੀ ਇਹ ਲੋਕਾਂ ਦੀ ਭਾਵਨਾ ਹੈ ਕਿ ਦੇਸ਼ ਦਾ ਕਾਨੂੰਨ ਬੜਾ ਕਲੀਅਰ ਹੈ ਕਿ ਜਿਨੇ ਆਪਣੀ ਸਜ਼ਾ ਪੂਰੀ ਕਰ ਲਈ ਹੈ ਉਹਨੂੰ ਤੁਹਾਨੂੰ ਛੱਡਣਾ ਚਾਹੀਦਾ ਹੈ ਰਾਜਵਾਨਾ ਸਾਹਿਬ ਨੂੰ ਤੁਸੀਂ ਡੈਥ ਸੈਂਟੈਂਸ ਦਿੱਤਾ ਹੈ ਈ ਸਾਲ ਹੋ ਗਏ ਕੁਝ ਕੀਤਾ ਨਹੀਂ ਕੋਈ ਸੁਪਰੀਮ ਕੋਰਟ ਕਹ ਰਿਹਾ ਕਿ ਆ ਤਾਂ ਕਾਨੂੰਨੀ ਧਜੀਆਂ ਸੋ ਮੈਂ ਅਪੀਲ ਕਰਦਾ ਹਾਂ ਹੋਮ ਮਿਨਿਸਟਰ ਨੂੰ ਤੇ ਖਾਸ ਕਰਕੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕਿ ਉਹਨਾਂ ਨੂੰ ਇਹਦੀ ਜਿਹੜੀ ਡੈਥ ਸੈਂਡੈਂਸ ਨੂੰ ਲਿਖ ਦੇਣਾ ਚਾਹੀਦਾ ਸੁਪਰੀਮ ਕੋਰਟ ਨੂੰ ਕਿ ਇਹਨੂੰ ਲਾਈਫ ਸੈਂਡੈਂਸ ਕਨਵਰਟ ਕੀਤਾ ਜਾਏ ਇੱਕ ਰੋਸ਼ਨ ਪੰਜਾਬ ਦੇ ਨਾਂ ਤੇ ਅੱਜ ਕੱਲ੍ਹ ਪੰਜਾਬ ਸਰਕਾਰ ਵੱਲੋਂ ਟਰਾਂਸਫਾਰਮਰ ਦੇ ਉੱਤੇ ਕਟੌਟ ਕੀਤੀ ਜਾ ਰਹੀ ਵਿਧਾਇਕਾਂ ਵੱਲੋਂ ਮੰਤਰੀਆਂ ਵੱਲੋਂ ਮੈਂ ਇਹਨਾਂ ਦੇ ਹੈਰਾਨ ਹਾਂ ਰੋਸ਼ਨ ਪੰਜਾਬ ਕਹਿੰਦੇ 24 ਘੰਟੇ ਬਿਜਲੀ ਉਹ ਤਾਂ 10 ਸਾਲ ਪਹਿਲੇ ਅਸੀਂ ਕਰਦਾ ਸੀ ਕਾਲੇ ਕੋਰ ਗੱਲ ਦੱਸੋ ਇਹਦੇ 24 ਘੰਟੇ ਬਿਜਲੀ ਦੇ ਰਿਆ ਮੈਨੂੰ ਪਿਛਲੇ 10 ਸਾਲਾਂ ਚ ਇੱਕ ਵੀ ਨਵਾਂ ਥਰਮਲ ਪਲਾਂਟ ਸੋਲਰ ਪਲਾਂਟ ਕੋਈ ਲੱਗਿਆ ਦਿਖਾ ਦਿਓ ਸਾਰੇ ਹੀ ਅਸੀਂ ਲਾਇਏ ਸੀ ਉਹਦਾ ਸੁੱਖ ਭੋਗ ਰਹੇ ਆ ਤੇ ਅਸੀਂ ਨਾਲ ਲਾਉਂਦੇ ਅੱਜ ਕਿੰਨਾ ਬੁਰਾ ਹਾਲ ਹੋਣਾ ਸੀ ਅਸੀਂ ਐਨਾ ਸਰਪਲਸ ਲਾਇਆ ਸੀ ਉਦੋਂ ਘੱਟ ਤੋਂ ਘੱਟ 30 40% ਐਕਸਟਰਾ ਸੀ ਜਿਹਦੇ ਕਰਕੇ ਆ 10 ਸਾਲ ਡਿਮਾਂਡ ਵਧ ਗਈ ਫਿਰ ਵੀ ਆਪਣੇ ਕੋਲੇ ਬਿਜਲੀ ਹੈ ਖੜਾਤਨਵਾਦ ਕਰਨਾ ਚਾਹੀਦਾ ਆਕਾਲੀ ਦਲ ਸਾਬ ਸਾਹਿਬ ਰੀਹੈਬਿਲੀਟੇਸ਼ਨ ਵੀ ਲਗਾਤਾਰ ਤੁਸੀਂ ਵੀ ਤੁਹਾਡੀ ਟੀਮ ਵੀ ਕੰਮ ਕਰ ਰਹੀ ਕੀ ਲੱਗਦਾ ਹੁਣ ਕਿੰਨਾ ਕੁ ਹਲੇ ਕੰਮ ਕਾਇਆ ਹੈ ਹਲੇ ਕਾਫੀ ਕੰਮ ਕਾਇਆ ਹੈ ਪਾਣੀ ਥੱਲੇ ਚਲੇ ਗਿਆ ਪਰ ਉੱਤੇ ਸਿਲਟ ਆ ਗਈ ਹੈ ਤੇ ਸਿਲਟ ਦਾ ਅਸੀਂ ਸਾਰੀ ਹਲਕੇ ਦੇ ਅਸੀਂ ਡੁੱਲੇ ਲਈ ਹੈ ਕਿ ਜਿੱਥੇ ਦੇ ਟਰੈਕਟਰਾਂ ਦੀ ਲੋੜ ਹੈ ਅਸੀਂ ਅਸੀਂ ਟਰੈਕਟਰ ਭੇਜ ਰਹੇ ਹਾਂ ਤੇ ਨਾ ਬਾਕੀ ਵੀ ਦਾ ਇੰਜ਼ਾਮ ਵੀ ਕਰ ਲਿਆ ਅਸੀਂ ਗਰੀਬਾਂ ਨੂੰ ਅਸੀਂ ਜਿਹੜਾ ਹੈਗਾ ਆਟਾ ਕੰਕਰੀਟ ਦਾ ਫੈਸਲਾ ਕੀਤਾ ਸੀ ਉਹਦਾ ਵੀ ਸਾਡਾ ਮੋਰਲ ਕਲੈਕਸ਼ਨ ਹੋ ਗਈ ਹੈ ਇਹਦਾ ਸੀ ਜਲਦੀ ਬਸ ਸਭੀ ਦਾ ਅਜੰਡਾ ਖਡੂਰ ਸਾਹਿਬ ਹਲਕੇ ਦੇ ਜਿਹੜੇ ਐਮਐਲਏ ਆ ਉਹਨਾਂ ਨੂੰ ਹਲੇ ਤੱਕ ਪੰਜਾਬ ਸਰਕਾਰ ਵੱਲੋਂ ਸਰਪੈਂਸ਼ਨ ਨਹੀਂ ਕੀਤੀ ਗਈ ਕਿਉਂਕਿ ਉਹਨਾਂ ਨੂੰ ਸਜ਼ਾ ਹੋਈ ਹੈ ਇੱਕ ਸੰਵਿਧਾਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ ਕਿਵੇਂ ਦੇਖ ਰਹੇ ਇੱਕ ਬਹੁਤ ਵੱਡੀ ਗੱਲ ਹੈ ਕਿ ਖਡੂਰ ਸਾਹਿਬ ਹਲਕਾ ਆਪਣਾ ਸਰਕਾਰ ਤੇ ਪੰਜਾਬ ਸਰਕਾਰ ਦਾ ਦਰਦੇ ਆ ਕਿ ਹੁਣ ਇਹਨਾਂ ਦੀ ਜ਼ਮਾਨਤਾਂ ਜਬਤ ਹੋਣੀ ਆ ਜੀ ਉਹ ਜ਼ਮਾਨਤਾਂ ਜਬਤ ਟੁੱਟਦੇ ਜੀ ਜੀ ਥੈਂਕ ਯੂ ਥੈਂਕ ਯੂ